ਇੱਕ ਕਰਤਾ, ਦੋ ਕਰਨ ਜਾ ਰਹੇ ਆ। ਸੋ ਭਾਮੀਆਂ ਖੁਰਦ ਤੋਂ ਸ਼ੰਕਰ ਕਲੋਨੀ ਵਾਲੀ ਰੋਡ ਹੈ ਜਿਹੜੀ, 35-36 ਲੱਖ ਦਾ ਇਹ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਪੈਸੇ ਆਏ ਨੇ। ਸੋ ਕਿਉਂਕਿ ਇਸ ਪਿੰਡ ਨਾਲ, ਇਸ ਇਲਾਕੇ ਨਾਲ ਵਾਅਦਾ ਕੀਤਾ, ਇਸ ਇਲਾਕੇ 'ਚ ਮੇਰਾ ਘਰ ਹੈ, ਕਿ ਹਰ ਗਲੀ, ਹਰ ਸੜਕ ਪੂਰੇ ਸਾਹਨੇਵਾਲ ਦੀਆਂ ਬਣਾਵਾਂਗੇ। ਸੋ ਕੱਲ੍ਹ ਵੀ ਛੋਟੀ ਮੁੰਡੀਆਂ ਨੇ ਦੋ ਸੜਕਾਂ ਦੇ ਉਦਘਾਟਨ ਕੀਤੇ ਜਿਹੜੀਆਂ ਲੱਖਾਂ ਰੁਪਈਆਂ ਦੇ ਸੀ। ਅੱਜ 2 ਕਰੋੜ ਦੇ ਉਦਘਾਟਨ ਇਸ ਭਾਮੀਆਂ ਦੇ ਵਿੱਚ ਹੋਣ ਜਾ ਰਹੇ ਆ। ਹੋਰ 4-5 ਕਰੋੜ ਦੇ ਉਦਘਾਟਨ ਪੂਰੇ ਹਲਕੇ 'ਚ ਅੱਜ ਕਰਨ ਜਾ ਰਹੇ ਆ। ਸੋ ਪੂਰਾ ਹਲਕੇ ਨੂੰ ਵਾਅਦਾ ਕੀਤਾ ਹੋਇਆ ਕਿ ਤੁਸੀਂ ਸੇਵਾਦਾਰ ਬਣਾਇਆ 2022। ਪਰਮਾਤਮਾ ਦੀ ਕਿਰਪਾ ਨਾਲ ਪੰਜਾਬ ਦੀ ਸੇਵਾ ਮਿਲੀ, ਪਰ ਆਪਣੇ ਹਲਕੇ ਵੱਲ ਪੂਰਾ ਵੀ ਧਿਆਨ ਹੈ, ਪੰਜਾਬ ਵੱਲ ਜਿੱਥੇ ਧਿਆਨ ਰੱਖੀਦਾ। ਸੋ ਸਾਰੇ ਪੰਜਾਬ ਵਾਸੀਆਂ ਨਾਲ ਵਾਅਦਾ ਸਾਰੇ ਨਿਭਾ ਰਹੇ ਆ, ਸੇਵਾ ਨਿਭਾ ਰਹੇ ਆ, ਪਰ ਆਪਣੇ ਹਲਕੇ ਦੇ ਵਿੱਚ ਵੀ ਜਿੰਨੇ 2022 ਚ ਵਾਅਦੇ ਕੀਤੇ ਸੀ, ਸਾਰੇ ਵਾਅਦੇ ਪੂਰੇ ਕਰ ਰਹੇ ਆ। ਇੱਕ ਇੱਕ ਸੜਕ ਜਿਹੜੀ ਹੈ ਉਹ ਬਣਾ ਕੇ ਇੱਕ ਇੱਕ ਪਿੰਡ ਦੀ ਗਲੀ ਉਹ ਬਣਾਵਾਂਗੇ। ਸੋ ਇਹੀ ਅੱਜ ਅਨਾਉਂਸ ਕਰਨਾ ਹੈ ਤੇ ਇੱਕ ਮਿਸ਼ਨ ਚੜ੍ਹਦੀ ਕਲਾ ਲਈ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਕਹਾਂਗਾ, ਜਿੰਨਾ ਵੀ ਹੋ ਸਕਦਾ ਆਪਾਂ ਹੜ੍ਹ ਪੀੜਤ ਪਰਿਵਾਰਾਂ ਲਈ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਜ਼ਰੂਰ ਸਹਿਯੋਗ ਦਈਏ।
ਮੰਤਰੀ ਸਾਹਿਬ, ਕਿੰਨੇ ਕਿਲੋਮੀਟਰ ਦੀ ਰੋਡ ਬਣਦੀ ਪਈ ਹੈ?
ਇਹ ਤਕਰੀਬਨ 1.5 ਕਿਲੋਮੀਟਰ ਦੀ ਰੋਡ ਹੈ ਜਿਹੜੀ ਬਣ ਰਹੀ ਹੈ। ਸੋ ਇਹ ਬਹੁਤ ਲੰਬੇ ਸਮੇਂ ਤੋਂ ਖਰਾਬ ਸੀਗੀ। ਸੋ ਇਹ 35 ਲੱਖ 85 ਹਜ਼ਾਰ ਰੁਪਏ ਜਿਹੜੀ ਅਮਾਉਂਟ ਆ ਇਹਦਾ ਹੋਇਆ ਟੋਟਲ। ਤੇ ਇਹ ਜਿਹੜੀ ਇੱਕ ਅੱਜ ਭਾਮੀਆਂ ਜਾ ਰਹੀ ਹੈ, ਜਿਹੜੀ ਤਾਜਪੁਰ ਨੂੰ ਮਿਲਦੀ ਹੈ, ਤਕਰੀਬਨ 2 ਕਰੋੜ ਦੇ ਕੰਮ ਜਿਹੜੇ ਅੱਜ ਭਾਮੀਆਂ ਦੇ ਵਿੱਚ ਹੋਣ ਜਾ ਰਹੇ।
ਠੀਕ ਹੈ।
ਅੱਜ ਸਰ ਆਪਣੇ ਸ਼ੰਕਰ ਕਲੋਨੀ ਤੋਂ ਮੇਨ ਭਾਮੀਆਂ ਰੋਡ ਜਾਂਦੀ ਹੈ, ਉਹਦਾ ਉਦਘਾਟਨ ਕੀਤਾ ਹੈ ਸਰ। 1 ਕਿਲੋਮੀਟਰ ਦੀ ਰੋਡ ਹੈ ਤੇ ਇਹਦੀ ਲਾਗਤ 35 ਲੱਖ 85 ਹਜ਼ਾਰ ਦੀ ਹੈ ਸਰ।
ਕਿੰਨੇ ਸਮੇਂ ਦੀ ਮੰਗ ਸੀਗੀ ਇਹ ਜਿਹੜੀ ਅੱਜ ਮੰਗ ਪੂਰੀ?
ਸਰ, ਮੈਨੂੰ ਤਾਂ ਲੱਗਦਾ ਵੀ 2016 ਤੋਂ ਇਹ ਮੰਗ ਚੱਲ ਰਹੀ ਸੀ ਸਰ, ਵੀ ਹੁਣ ਦੇਖ ਲਓ ਕੰਪਲੀਟ ਹੋ ਗਈ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਤੇ ਸਰਕਾਰ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੰਮ ਕਰਾਂਗੇ ਤੇ ਉਹਨਾਂ ਨੇ ਕੰਮ ਵੀ ਕਰਕੇ ਦਿਖਾ ਰਹੇ ਸਰ।
ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਜੋ ਨਵੀਆਂ ਸੜਕਾਂ ਦਾ, ਕਿੰਨੀ ਕੁ ਜਿਹੜੀ ਖਸਤਾ ਹਾਲਤ ਸੀਗੀ ਇੱਥੇ, ਕਿੰਨੀ ਕੁ ਲੋੜ ਸੀ ਇਸ ਸੜਕ ਦੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਆਪਾਂ ਦੇਖ ਰਹੇ ਹਾਂ, ਜਿਹੜੀ ਇਹ ਸੜਕ ਸੀ ਨਾ ਭਾਮੀ ਵਾਲੀ, ਇਹ ਬਹੁਤ ਲੰਬੇ ਸਮੇਂ ਤੋਂ ਖਰਾਬ ਪਈ ਸੀਗੀ। ਲੋਕ ਵਿਚਾਰੇ ਬਹੁਤ ਪਰੇਸ਼ਾਨ ਸੀ, ਬਹੁਤ ਇੱਥੇ ਐਕਸੀਡੈਂਟ ਹੋ ਰਹੇ ਸੀਗੇ। ਕਿਸੇ ਸਰਕਾਰ ਨੇ ਗੌਰ ਦਿੱਤਾ ਨਹੀਂ ਸੜਕ ਵੱਲ। ਤੇ ਬਸ ਸਾਡੀ ਜਿਹੜੀ ਨੇਹਾ ਚੌਰਸੀਆ ਇੱਥੋਂ ਬਹੁਤ ਛੋਟੀ ਉਮਰ 'ਚ ਸਰਪੰਚ ਬਣੀ ਹੈ ਇੱਥੋਂ, ਤੇ ਇਹਨੇ ਬਹੁਤ ਮਿਹਨਤ ਕੀਤੀ ਹੈ ਇਸ ਸੜਕ ਨੂੰ ਵਧੀਆ ਬਣਾਉਣ ਲਈ। ਬਸ ਬਾਕੀ ਤਾਂ ਜਿਹੜੇ ਅੰਦਰ ਗਲੀਆਂ ਸੀ ਉਹ ਤਾਂ ਇਹਨੇ ਬਣਾ ਚੁੱਕੀ ਹੈ ਕਾਫੀ। ਜਿਹੜੀ ਮੇਨ ਰੋਡ ਸੀ ਇਹ ਹੁਣ ਬਣਨ ਜਾ ਰਹੀ ਆ। ਤੇ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਵਧੀਆ ਗ੍ਰਾਂਟ ਦਿੱਤੀ ਹੈ ਇਸ ਗਲੀ ਵਾਸਤੇ। ਤੇ ਸਾਰੀਆਂ ਫਿਰ ਸੜਕ ਮੰਤਰੀ ਸਾਹਿਬ ਦੇ ਹਟਾਮੇਟ ਬਣ ਗਈਆਂ ਤੇ ਧੰਨਵਾਦ ਕਰਦੇ ਮੰਤਰੀ ਸਾਹਿਬ ਦਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਇਹ ਭਾਮੀਆਂ ਰੋਡ ਤੋਂ ਸ਼ੰਕਰ ਕਲੋਨੀ ਵਾਲੀ ਜਿਹੜੀ ਰੋਡ ਏ, ਇਹ ਬਹੁਤ ਟਾਈਮ ਪਹਿਲੇ ਖਰਾਬ, ਬਹੁਤ ਜ਼ਿਆਦਾ ਖਸਤਾ ਹਾਲਤ ਸੀਗੀ ਇਹਦੀ, ਬਹੁਤ ਖੱਡੇ ਪਏ ਹੋਏ ਸੀਗੇ। ਸੋ ਅੱਜ ਇਹਦਾ ਉਦਘਾਟਨ ਕੀਤਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਪੰਜਾਬ ਜੀ ਦਾ, ਔਰ ਬਹੁਤ ਧੰਨਵਾਦ ਕਰਦੇ ਆ ਇੱਕ ਸਾਡੀ ਛੋਟੀ ਉਮਰ 'ਚ ਬਣੀ ਹੋਈ ਬਹੁਤ ਹੀ ਸਰਪੰਚ ਦਾ, ਨੇਹਾ ਚੌਰਸੀਆ ਦਾ, ਤੇ ਇੱਥੋਂ ਦੇ ਸਾਰੇ ਜਿਹੜੇ ਵੀ ਸਾਡੇ ਉੱਪਰੋਂ ਲੀਡਰਸ਼ਿਪ ਹੈ, ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਸੜਕ ਕਾਫੀ ਪੁਰਾਣੀ ਸੀਗੀ ਤੇ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਸੀਗੇ। ਤੇ ਸੋ ਅੱਜ ਬਹੁਤ ਹੀ ਸਾਰਿਆਂ ਨੂੰ ਵਿਆਹ ਵਰਗਾ ਮਾਹੌਲ, ਤੁਸੀਂ ਲੱਡੂ ਖਾਂਦੇ ਸਾਡੀ ਫੋਟੋ ਲੈ ਹੀ ਲਈ ਹੈ ਕਿ ਵਿਆਹ ਵਰਗਾ ਮਾਹੌਲ ਬਣਿਆ ਪਿਆ ਹੈ, ਕਿਉਂਕਿ ਇਹ ਬਹੁਤ ਪੁਰਾਣੀ ਸੜਕ ਸੀਗੀ ਜਿਹੜਾ ਕੋਈ ਵਿਕਾਸ ਨਾਮ ਦੀ ਕੋਈ ਚੀਜ਼ ਨਹੀਂ ਸੀਗੀ। ਤੇ ਉਹ ਸਾਡੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਅੱਜ ਆਏ ਨੇ ਤੇ ਉਦਘਾਟਨ ਕਰਕੇ ਗਏ ਨੇ, ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰਿਆਂ ਦਾ ਬਹੁਤ ਅਸੀਂ ਖੁਸ਼ ਹਾਂ।
ਸੱਜੇ ਸਾਰਿਆਂ ਦਾ ਹੋ ਹੀ ਜਾਂਦਾ ਪਿਆ ਵਾ। ਇਹ ਨਹੀਂ ਵੀ ਨਹੀਂ ਅਸੀਂ ਕੰਮ ਕਰਦੇ। ਸਾਨੂੰ ਇਹ ਦੱਸਣ ਵੀ ਜਿੰਨਾ ਲੋਕਡਾਊਨ ਦੇ ਵਿੱਚ ਤੋਂ ਲੈ ਕੇ ਅੱਜ ਤੱਕਰ ਵੀ ਅਸੀਂ ਇੰਨਾ ਲੋਕਾਂ ਨੂੰ, ਪਬਲਿਕ ਨੂੰ ਰਾਸ਼ਨ ਖਵਾਇਆ, ਸਾਰਾ ਕੁਝ ਖਵਾਇਆ, ਫੇਰ ਵੀ ਬਦਨਾਮੀ ਸਰਕਾਰ ਦੀ ਕਰੀ ਜਾਂਦੇ ਨੇ, ਫੇਰ ਤਾਂ ਇਹ ਚੰਗੀ ਗੱਲ ਥੋੜ੍ਹਾ।
ਕਿਹੜਾ ਰਾਸ਼ਨ ਖਵਾਇਆ ਜੀ?
ਅਸੀਂ ਇਹ ਸਾਰਿਆਂ ਨੂੰ ਲੋਕਡਾਊਨ ਦੇ ਵਿੱਚ ਫੁੱਲ ਰਾਸ਼ਨ ਦੇ ਰਹੇ ਹਾਂ, ਨਾਲ ਸਾਰੀ ਚੀਜ਼ ਤੋਂ ਲੈ ਕੇ ਏ ਤੋਂ ਲੈ ਕੇ ਜ਼ੈਡ ਤੱਕ ਰਾਸ਼ਨ ਦਿੰਦੇ ਹਾਂ।
ਇਸ ਲਈ ਕਿਸ ਲਈ ਰਾਸ਼ਨ?
ਅਸੀਂ ਇਸੇ ਦਿੰਦੇ ਤਾਂ ਹੈਗੇ ਨਾ, ਭਾਵੇਂ ਸਰਕਾਰ ਹੀ ਦੇ ਰਹੀ ਹੈ, ਦੇ ਤਾਂ ਰਹੀ ਹੈ ਨਾ ਸਰਕਾਰ, ਉਹ ਤਾਂ ਨਹੀਂ ਕਿ ਮਤਲਬ ਨਹੀਂ ਦੇ ਰਹੇ ਹੈਗੇ। ਬਾਕੀ ਗਲੀਆਂ ਦਾ ਰਹਿ ਗਿਆ, ਗਲੀਆਂ ਦੇ ਵਿੱਚ ਵੀ ਸਾਰੀ ਸਹੂਲਤ ਦੇ ਇੱਕ ਇੱਕ
ਮੈਡਮ, ਇਹ ਮੌਜੂਦਾ ਸਰਕਾਰ ਦਾ ਨਹੀਂ ਦਿੱਤਾ ਉਹ ਰਾਸ਼ਨ?
ਆਪਣੇ ਸਾਡੇ ਨਹੀਂ, ਕੇਂਦਰੀ ਸਰਕਾਰ ਦੇ ਰਹੇ, ਭੇਜ ਤਾਂ ਹਰਦੀਪ ਸਿੰਘ ਜੀ ਹੋ ਰਹੇ ਨੇ ਨਾ, ਹਰਦੀਪ ਸਿੰਘ ਹੀ ਭੇਜਦੇ ਰਹੇ ਨੇ ਸਾਰਿਆਂ ਨੂੰ। ਇਹ ਜਦੋਂ ਆਪਾਂ ਵੀ ਖਾ ਕੇ ਵੀ ਆਪਾਂ ਬਦਨਾਮੀ ਕਰੀਏ, ਫਿਰ ਤਾਂ ਗਲਤ ਗੱਲ ਹੈ ਨਾ।
ਕਲੋਨੀ ਇੱਕ ਨੰਬਰ ਗਲੀ, ਆਓ ਜੀ ਇੱਧਰ।
ਅੱਜ ਇੱਥੇ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਕਿੰਨੀ ਕੁ ਲੋੜ ਸੀ, ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਸੀ?
ਹਾਂਜੀ,
ਜਦੋਂ ਦੇ ਅਸੀਂ ਇੱਥੇ ਆਏ ਹਾਂ।
10 ਸਾਲ ਤੋਂ ਰਹਿੰਦੇ ਨੂੰ ਹੋ ਗਏ ਇੱਥੇ ਸਾਨੂੰ। 10 ਸਾਲ ਤੋਂ ਇਸ ਏਰੀਆ ਦਾ ਇਹੀ ਹਾਲ ਹੈ, ਸੜਕਾਂ ਟੁੱਟੀਆਂ, ਸਭ ਕੁਝ ਬੁਰਾ ਹਾਲ। ਗਲੀਆਂ 'ਚ ਜਾ ਕੇ ਦੇਖੋ ਤੁਸੀਂ ਗਲੀਆਂ ਖੁਦ, ਤੁਸੀਂ ਕਹੋਗੇ ਤੁਸੀਂ ਰਹਿ ਕਿਵੇਂ ਰਹੇ ਹੋ ਗਲੀਆਂ 'ਚ।
ਸੜਕਾਂ ਸਾਰੀਆਂ ਟੁੱਟੀਆਂ ਪਈਆਂ ਵਾ।
ਨੇਹਾ ਜੀ।
ਨੇਹਾ ਸਰਪੰਚ। ਫੋਨ ਕਰੋ, ਫੋਨ ਵੀ ਨਹੀਂ ਚੱਕਦੇ। ਕੱਲ ਦੀ ਡਿਟੇਲ ਦਿਖਾ ਦਿੰਦੀ ਨੇਹਾ ਸਰਪੰਚ ਦੀ। ਕੱਲ ਜੇ ਫੋਨ ਕੀਤੇ ਸੀ, ਉਹਨਾਂ ਨੇ ਫੋਨ ਹੀ ਨਹੀਂ ਬੰਦੇ ਫੋਨ ਤਾਂ ਚੱਕਣਾ ਚਾਹੀਦਾ।
ਤੁਸੀਂ ਸਾਡੀ ਗਲੀਆਂ ਦੀ ਵੀਡੀਓ ਬਣਾਓ।
ਕਹਿੰਦੇ ਸਾਰੀਆਂ ਗਲੀਆਂ ਬਣ ਚੁੱਕੀਆਂ।
ਨਹੀਂ।
ਆਹ ਲੱਡੂ ਕਿਸ ਵਾਸਤੇ ਹੈ ਜੀ? ਇਹ ਲੱਡੂ ਮਿਲੇ ਆ ਨਾ, ਇਹ ਕਿਸ ਵਾਸਤੇ ਮਿਲੇ ਆ? ਖਾਓ, ਮੂੰਹ ਬੰਦ। ਜਦੋਂ ਬਣੂਗੀਆਂ ਜਦੋਂ ਦੇਖੀ ਜਾਊਗੀ।
ਫੋਨ ਹੀ ਨਹੀਂ ਚੱਕਣਾ।
ਸਿੱਧੀ ਜੀ ਗੱਲ ਹੈ ਜੀ। ਆਹ ਲੱਡੂ ਤਾਂ ਹੀ ਕਹਿ ਰਹੇ ਇਸ ਵਾਸਤੇ ਦਿੱਤਾ ਹੋਇਆ, ਖਾ ਕੇ ਮੂੰਹ ਬੰਦ ਕਰ ਲਓ, ਜਦੋਂ ਗਲੀ ਬਣੂਗੀ ਉਦੋਂ ਸਵਾਦ ਲੈ ਲਈ।
ਠੰਡੇ ਠੰਡੇ ਤਾਂ ਪਰਾ ਤੇ ਠੰਡੇ ਹੋ
ਬਸ ਸਿੱਧੀ ਜੀ ਗੱਲ।
ਬਸ ਇਹੀ ਹੋ ਰਿਹਾ ਹੈ।
ਹੋਰ ਕੁਝ ਨਹੀਂ ਹੈ।
ਤੁਸੀਂ ਪਹਿਲਾਂ ਸਾਡੀਆਂ ਗਲੀਆਂ ਦੇਖੋ, ਫਿਰ ਪਤਾ ਲੱਗੂਗਾ।
ਐਵੇਂ ਤੁਸੀਂ ਸਾਡੀਆਂ ਗਲੀਆਂ 'ਚ
ਜਿਹੜੇ ਐਂਟੀ ਪਾਰਟੀ ਦੇ ਹੁੰਦੇ ਆ।
ਨਹੀਂ ਨਹੀਂ, ਦੇਖੋ ਆਏ ਮਾਨਯੋਗ ਮੰਤਰੀ ਜੀ ਆਏ, ਬਹੁਤ ਅੱਛਾ ਲੱਗਿਆ। ਹੁਣ ਕਹਿ ਰਹੇ ਨੇ ਉਦਘਾਟਨ ਕਰਕੇ ਗਏ, ਹੁਣ ਅਸੀਂ ਦੇਖਦੇ ਹਾਂ ਦੀਵਾਲੀ ਤੱਕ ਅਗਰ ਇਹ ਗਲੀਆਂ ਬਣ ਗਈ, ਇਹ ਮੇਨ ਸੜਕ ਬਣ ਗਈ, ਤਾਂ ਅੱਗੋਂ ਸਾਡੀ ਗਲੀਆਂ ਦੀ ਵਾਰੀ ਹੈ। ਅਗਰ ਉਹ ਹੁੰਦਾ ਹੈ ਤਾਂ ਬਹੁਤ ਅੱਛਾ, ਬਹੁਤ ਧੰਨਵਾਦ ਤੁਹਾਡਾ। ਸਾਨੂੰ 10 ਸਾਲ ਹੋ ਗਏ ਤਰਸਦਿਆਂ ਨੂੰ ਗਲੀਆਂ ਨੂੰ, ਸਾਡੇ ਬੱਚਿਆਂ ਦੀਆਂ ਗੱਡੀਆਂ ਖਰਾਬ ਹੋ ਰਹੀਆਂ।
10 ਸਾਲ ਪਹਿਲਾਂ ਸਰਕਾਰ ਕਿਹਨਾਂ ਦੀ ਸੀ?
ਥੋੜਾ ਬਹੁਤ ਵਿਰੋਧ ਹੁੰਦਾ ਹੈ, ਪਰ ਇਹ ਬਹੁਤ ਜ਼ਿਆਦਾ ਤੁਸੀਂ
ਅਸੀਂ ਸਭ ਨੇ ਆਪ ਜੀ ਨੂੰ ਵੋਟਾਂ ਪਾਈਆਂ। ਨਹੀਂ, ਅਸੀਂ ਬਹੁਤ ਮਿਹਨਤ ਨਾਲ, ਬਹੁਤ ਮਾਣ ਨਾਲ ਅਸੀਂ ਚੁਣਿਆ ਹੈ, ਤਾਂ ਉਹ ਜਿਹੜੀ ਚੁਣੀ ਹੋਈ ਚੀਜ਼ ਹੈ ਨਾ, ਉਹ ਐਤਕੀ ਦੀਵਾਲੀ ਤਾਂ ਪੱਕੀ ਹੋ ਜਾਵੇ ਬਸ।
ਧੰਨਵਾਦ, ਤੁਸੀਂ ਵੋਟਾਂ
ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਹੋਰ ਕੁਛ ਨਹੀਂ।
ਗ੍ਰਾਂਟਾਂ ਆਉਣਗੀਆਂ ਉਦੋਂ ਉਦੋਂ ਹੀ ਉਹ ਕੰਮ ਹੋਏਗਾ।
ਸਾਡੇ ਬੱਚਿਆਂ ਦੀਆਂ ਨਵੀਆਂ ਗੱਡੀਆਂ ਖਰਾਬ ਹੋ ਰਹੀਆਂ।
ਕੰਮ ਹੋਣਗੇ, ਸਾਰੇ ਕੰਮ ਹੋਣਗੇ।
ਹਾਂ, ਸਾਡੀਆਂ ਬੱਚਿਆਂ ਦੀਆਂ ਨਵੀਆਂ ਗੱਡੀਆਂ ਖਰਾਬ ਹੋ ਰਹੀਆਂ।
ਜੀ।
ਹਾਂਜੀ, ਗਲੀਆਂ ਬਣ ਰਹੀਆਂ ਨੇ, ਕੋਈ ਐਸੀ ਗੱਲ ਨਹੀਂ ਹੈਗੀ ਕਿ ਨਹੀਂ ਬਣ ਰਹੀਆਂ। ਫਸਟ ਇੱਕ ਪਹਿਲੀ ਬਣ ਗਈ ਹੈ, ਦੂਸਰੀ ਸਟਾਰਟ ਹੈ ਹਲੇ। ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਸਰਕਾਰ ਬਣਾ ਰਹੀ ਹੈਗੀ। ਬਹੁਤ ਵਧੀਆ ਨੇ ਹਰਦੀਪ ਭਾਜੀ ਵੀ। ਲੋਕੀ ਤਾਂ ਹੁਣ ਦੇਖੋ ਕਹਿੰਦੇ ਨੇ ਸਾਡੇ ਨਾਲ ਦੀ ਨਾਲ ਸਟੈਪ ਸਟੈਪ ਹੋਈ ਜਾਵੇ, ਹੌਲੀ ਹੌਲੀ ਨੇਹਾ ਜੀ ਕਰਨਗੇ ਵੀ, ਯਾਨੀ ਕਿ ਪਹਿਲੀ ਬਣਾਤੀ ਉਹਨਾਂ ਨੇ, ਦੂਸਰੀ ਬਣਾ ਰਹੇ ਨੇਗੇ, ਹੌਲੀ ਹੌਲੀ ਸਾਰੀਆਂ ਬਣਨਗੀਆਂ। ਕੋਈ ਇਦਾਂ ਦੀ ਗੱਲ ਨਹੀਂ ਕਿ ਲੱਡੂ ਦੇਤਾ ਤੇ ਮੂੰਹ ਬੰਦ ਕਰਤਾ, ਐਸੀ ਕੋਈ ਗੱਲ ਨਹੀਂ ਹੈਗੀ। ਉਹ ਕਹਿ ਕੇ ਗਏ ਨੇ, ਵਾਅਦਾ ਆਪਣਾ ਪੂਰਾ ਕਰਨਗੇ। ਹਾਂਜੀ, ਹਾਂਜੀ।
ਧੰਨਵਾਦ ਜੋ ਇੱਥੇ ਰੋਡ ਬਣਾਈ ਜਾਂਦੇ ਆ। ਸਾਰਿਆਂ ਨੂੰ ਸਾਡਾ ਧੰਨਵਾਦ।
क्या कौन सा?
नहीं, क्या तकलीफ है ये बताइए।
अब देखिए कितना बढ़िया जी।
कितना बढ़िया?
बोल दो कि
बहुत बढ़िया साहब है कि खींचना नहीं पड़ता सारा।
सारा दिन तकलीफ रहता है इसको, रेड़ा खींच।
चलो साहब।
इसका उद्घाटन करने आ रहे हैं तो क्या कहना चाहोगे?
अरे साहब, उद्घाटन यहाँ सब लोग करने आते हैं रोड।
रोड जल्द से जल्द बनना चाहिए।
हाँ।
ਕਿੰਨੀ ਕੁ ਦਿੱਕਤ ਆ ਰਹੀ ਹੈ?
ਰੋਡ ਦੇ ਉੱਪਰ ਬਹੁਤ ਦਿੱਕਤ ਆ ਰਹੀ ਸੀ। ਅੱਜ ਮੁੰਡੀਆ ਸਾਹਿਬ ਆਇਆ ਹੈ, ਉਮੀਦ ਹੈ ਕਿ ਜਲਦੀ ਤੋਂ ਜਲਦੀ ਇਹ ਰੋਡ ਬਣੀ ਜਾਏਗਾ।
ਗੱਡੀਆਂ ਦਾ ਵੀ ਨੁਕਸਾਨ ਹੁੰਦਾ ਸੀ?
ਬਹੁਤ ਬਹੁਤ ਜ਼ਿਆਦਾ ਜੀ, ਗੱਡੀਆਂ ਦਾ ਬਹੁਤ ਨੁਕਸਾਨ ਹੁੰਦਾ ਜੀ।
ਅਲਾਈਨਮੈਂਟ ਵੀ ਕਰਾਉਣੀ ਪੈਂਦੀ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿੱਕਤਾਂ ਆਉਂਦੀ ਹੈ ਜੀ। ਉਮੀਦ ਹੈ ਕਿ ਮੁੰਡੀਆ ਸਾਹਿਬ ਆਏ ਹੋਏ ਤਾਂ ਜਲਦੀ ਜਲਦੀ ਰੋਡ ਕੰਪਲੀਟ ਹੋਊਗੀ।
ਠੀਕ।
कॉलोनी।
कैसी दिक्कत आ रही थी?
दिक्कत जी, ये पूछो मत, ये बहुत अच्छा हो रहा है। यहाँ तो एकदम जब बारिश होती है तो नरक हो जाता है यहाँ पे चलने चलने में, फिरने में। यहाँ पे जब बारिश होती है तो घोंटू घोंटू पानी हो जाता है। ये सरकार के लिए बहुत बहुत धन्यवाद।
एक्सीडेंट भी होते थे?
एक्सीडेंट भी होते हैं, लोग गिर जाते थे पहले। बहुत अच्छा हुआ जी।
ਕੀ ਹਾਲਤ ਹੈ ਇਸ ਰੋਡ ਦੀ?
ਇੰਨੀ ਕੁ ਹਾਲਤ ਬੁਰੀ ਹੈ ਜੀ। ਆ ਮੇਰੇ ਇੱਥੇ ਮੈਂ ਕੈਮਰਾ ਮਾਰਿਓ ਮੜ ਜਾ ਕੇ ਥੱਲੇ ਸ਼ੋਕਰਾਂ ਵਾਲਾ।
ਹਾਂਜੀ।
ਇਹ ਨਵੇਂ ਤਾਂ ਨਹੀਂ ਪਤਾ ਸੀ ਰੋਡ ਡਿੱਗਦੇ ਕਦੇ ਬਣੇ ਜੀ ਇਹ। ਬਹੁਤ ਜ਼ਿਆਦਾ ਦੁਖੀ ਅਸੀਂ ਇਹਦੇ ਨਾਲ।
ਨੁਕਸਾਨ ਹੋ ਜਾਂਦਾ ਸੀ ਇਹ?
ਨੁਕਸਾਨ ਕਈ ਵਾਰ ਦੁੱਧ ਡੁੱਲੇ ਜੀ ਸਾਡਾ ਉਰੇ। ਆ ਦੇਖਿਓ ਮਾੜਾ ਕੈਮਰਾ ਮਾਰ, ਕੀ ਹਾਲ ਕੀਤਾ ਇਹਨਾਂ ਨੇ। ਟੈਕਸ ਲੈਂਦੇ ਨੇ ਲੋਕਾਂ ਕੋਲੋਂ, ਸਾਰਿਆਂ ਕੋਲੋਂ।
ਅੱਜ ਇਹ ਸੜਕ ਦਾ ਉਦਘਾਟਨ ਹੋਣ ਜਾ ਰਿਹਾ।
ਅੱਛਾ ਜੀ।
ਕੀ ਕਹਿਣਾ ਚਾਹ ਰਹੇ ਹੋ?
ਫਿਰ ਤਾਂ ਬਹੁਤ ਬਹੁਤ ਧੰਨਵਾਦ ਜੀ, ਮੁੰਡੇ ਸਾਹਿਬ ਕਰ ਰਹੇ ਆ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ, ਕਰਦੇ ਨੇ ਤਾਂ ਵਧੀਆ ਤਾਂ ਠੀਕ ਹੈ ਜੀ। ਬਾਕੀ ਧੰਨਵਾਦ ਤੁਹਾਡਾ ਜੀ।